ਆਤਮਾ ਹਰ ਜਗ੍ਹਾ ਹੈ। ਮੈਂ ਜਿੱਧਰ ਨੂੰ ਵੀ ਦੇਖਦਾ, ਸਭ ਕੁਝ ਚਾਰੋਂ ਤਰਫ ਮੈਨੂੰ ਵਾਹਿਗੁਰੂ ਵਾਹਿਗੁਰੂ ਨਜ਼ਰ ਆਉਂਦਾ ਹੈ। ਅਗਿਆਨਤਾ 'ਚ ਡੁੱਬੇ ਨਜ਼ਰ ਨਹੀਂ ਆਉਂਦਾ। ਉਹ ਹਰ ਇੱਕ ਇਨਸਾਨ ਅਗਿਆਨਤਾ ਦੇ ਅੰਧੇਰੇ ਵਿੱਚ ਡੁੱਬਿਆ ਹੋਇਆ, ਜਿਹੜਾ ਵਾਹਿਗੁਰੂ ਨੂੰ ਲੱਭਣ ਵਾਸਤੇ ਧਰਤੀ ਨੂੰ ਛਾਣਦਾ ਫਿਰਦਾ ਹੈ, ਧਰਤੀ ਦੇ ਉੱਤੇ, ਤੀਰਥਾਂ ਤੇ, ਧਾਰਮਿਕ ਸਥਾਨਾਂ ਤੇ ਲੱਭਦਾ ਫਿਰਦਾ ਉਸ ਨੂੰ। ਐਸਾ ਸ਼ਖਸ ਕਦੇ ਵੀ ਰੱਬ ਦਾ ਭਗਤ ਨਹੀਂ ਬਣ ਸਕਦਾ, ਰੱਬ ਦਾ ਪਿਆਰਾ ਹੋ ਹੀ ਨਹੀਂ ਸਕਦਾ। ਆਮ ਹੀ ਹੁੰਦਾ ਨਾ, ਮੈਂ ਫਲਾਣੇ ਤੀਰਥ ਤੇ ਜਾਇਆ ਵਾਂ, ਮੱਸਿਆ ਜਾਇਆ ਵਾਂ, ਪੁੰਨਿਆ ਜਾਇਆ ਵਾਂ, ਮੈਂ ਉੱਥੇ ਰੁਮਾਲਾ ਚੜਾਉਣਾ ਸੀ, ਸੁੱਖ ਸੁੱਖੀ ਸੀ। ਇਹਨਾਂ ਦੇ ਨਾਲ ਤੂੰ ਭਗਤਾਂ ਦੀ ਗਿਣਤੀ ਵਿੱਚ ਕਦੇ ਵੀ ਨਹੀਂ ਆਉਣਾ, ਰੱਬ ਦੇ ਪਿਆਰਿਆਂ 'ਚ ਨਹੀਂ ਆਉਣਾ। ਉਹਦੇ ਵਾਸਤੇ ਤੈਨੂੰ ਇਤਿਹਾਸ ਦੇਖਣਾ ਵਾ, ਕਿਉਂ ਨਹੀਂ ਆਉਣਾ। ਉਹਦੇ ਵਾਸਤੇ ਸਾਨੂੰ ਉਹਨਾਂ ਸ਼ਖਸੀਅਤਾਂ ਦਾ, ਉਹਨਾਂ ਦਾ ਸਾਨੂੰ ਧਿਆਨ ਧਰਨਾ ਪੈਣਾ ਹੈ, ਜਿਹੜੇ ਸੰਤ ਭਗਤ ਹੋਏ ਨੇ, ਜਿਨ੍ਹਾਂ ਦਾ ਨਾਮ, ਜਿਨ੍ਹਾਂ ਤੇ ਮੋਹਰ ਲਾ ਦਿੱਤੀ ਕਿ ਬਾਕੀ ਇਹ ਅਸਲ 'ਚ ਰੱਬ ਦੇ ਪਿਆਰੇ ਹੈ। ਮੋਹਰ ਵੀ ਕਿਸ ਨੇ ਲਾਈ ਹੈ? ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਕਿ ਭਈ ਇਹ ਭਗਤ ਨੇ, ਇਹਨਾਂ ਨੂੰ ਉੱਚੇ ਸੁੱਚੇ ਮੈਂ ਜਾਣੇ ਆ, ਸਮਝੇ ਆ ਕਿ ਇਹਨਾਂ ਨੇ ਸੱਚ ਦਾ ਮਾਰਗ ਅਪਣਾਇਆ ਤੇ ਇਹਨਾਂ ਨੂੰ ਹੀ ਸੱਚ ਦੀ ਬਾਣੀ ਦੇ ਵਿੱਚ ਇਹਨਾਂ ਦਾ ਨਾਮ, ਇਹਨਾਂ ਦਾ ਉਪਦੇਸ਼ ਦਰਜ ਹੋ ਸਕਦਾ। ਸੱਚੇ ਨੇ, ਝੂਠੇ ਦਾ ਕਿਸੇ ਦਾ ਵੀ ਨਹੀਂ। ਝੂਠੇ ਦਾ ਉਪਦੇਸ਼ ਭਾਵ ਜੋ ਪ੍ਰਵਾਨ ਨਹੀਂ ਹੈ ਵਾਹਿਗੁਰੂ ਨੂੰ। ਇਹੀ ਤਾਂ ਪੰਕਤੀਆਂ ਸੀ ਨਾ ਕੁਛ। ਇਹੀ ਸਵਾਲ ਕੀਤਾ ਸੀ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ। ਕਹਿੰਦੇ ਅਸੀਂ ਤੁਹਾਨੂੰ ਤੱਤੀ ਤਵੀ ਤੋਂ ਲਾਹ ਦਿੰਦੇ ਹਾਂ, ਨਹੀਂ ਤਸੀਹੇ ਦਿੰਦੇ, ਨਹੀਂ ਸਜ਼ਾਵਾਂ ਦਿੰਦੇ, ਸਭ ਉਸੇ ਤਰ੍ਹਾਂ ਹੋ ਜੂ, ਸਿਰਫ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੀ ਸਿਫਤ ਲਿਖ ਦੇ। ਪਾਤਸ਼ਾਹ ਕਹਿੰਦੇ ਮੇਰਾ ਹਜ਼ਰਤ ਮੁਹੰਮਦ ਸਾਹਿਬ ਨਾਲ ਕੋਈ ਵੈਰ ਨਹੀਂ, ਵਿਰੋਧ ਨਹੀਂ ਹੈ, ਪਰ ਮੈਨੂੰ ਆਗਿਆ ਵੀ ਕੋਈ ਨਹੀਂ ਹੈ। ਇਹ ਬਾਣੀ ਉਸ ਅਕਾਲ ਪੁਰਖ ਦੀ ਹੈ, ਉਹਦੇ ਹੁਕਮ ਦੇ ਵਿੱਚ ਲਿਖੀ ਗਈ ਹੈ, ਉਹਦੇ ਹੁਕਮ ਦੇ ਵਿੱਚ ਹੀ ਰਚੀ ਗਈ ਹੈ। ਭਾਵ ਭਗਤਾਂ ਦਾ ਨਾਮ ਵੀ ਆਇਆ ਤੇ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਆਇਆ ਕਿ ਜਿਸ ਤਰ੍ਹਾਂ ਆਪਾਂ ਹੁੰਦੇ ਆ, ਆਪਾਂ ਘਰ ਪਰਿਵਾਰ ਦੇ ਵਿੱਚ ਕੋਈ ਵਿਆਹ ਸ਼ਾਦੀ ਹੁੰਦੇ ਆ, ਹੋਰ ਫੰਕਸ਼ਨ ਹੁੰਦੇ ਆ, ਆਪਾਂ ਬੁਲਾਉਂਦੇ ਆ, ਕਾਰਡ ਤੇ ਨਾਂ ਲਿਖਦੇ ਆ, ਤੇ ਜਿਹਦੇ ਨਾਲ ਆਪਣਾ ਵੱਧ ਪਿਆਰ ਹੁੰਦਾ ਆਪਾਂ ਕਹਿ ਦਿੰਦੇ ਆ ਵੀ ਉਹਦਾ ਨਾਂ ਤਾਂ ਜ਼ਰੂਰ ਲਿਖੀ ਵਿੱਚ, ਜੇ ਉਹ ਨਾ ਆਇਆ ਤਾਂ ਮੈਂ ਵੀ ਨਹੀਂ ਆਉਣਾ। ਇਹੀ ਸੀ ਉਹਦੇ ਪ੍ਰੇਮੀ ਸੀ ਭਾਈ ਇਹ ਭਗਤ ਜਨ, ਸਤਿਗੁਰੂ ਰਵਿਦਾਸ ਜੀ ਮਹਾਰਾਜ, ਭਗਤ ਕਬੀਰ ਜੀ, ਬਾਬਾ ਫਰੀਦ ਜੀ, ਭਾਵ ਪੰਦਰਾਂ ਭਗਤ ਜਿੰਨੇ ਵੀ ਸੀ। ਤੇ ਅਕਾਲ ਪੁਰਖ ਵੱਲੋਂ ਹੁਕਮ ਸੀ ਭਾਈ ਮੇਰੇ ਪ੍ਰੇਮੀ ਇਹਨਾਂ ਦਾ ਹੋਣਾ ਜ਼ਰੂਰੀ ਹੈ ਵਿੱਚ, ਇਹਨਾਂ ਤੋਂ ਬਗੈਰ ਮੈਂ ਵੀ ਆਉਣਾ ਨਹੀਂ ਹੈ, ਇਹਨਾਂ ਨੂੰ ਵਿੱਚੋਂ ਕੱਢ ਦਿਓ, ਤੁਹਾਨੂੰ ਬਾਣੀ ਪੜ੍ਹਨ ਦਾ ਆਨੰਦ ਹੀ ਨਹੀਂ ਆਉਣਾ। ਹੋਰ ਤਾਂ ਗੱਲਾਂ ਛੱਡੋ, ਪਰਮਾਤਮਾ ਨੇ ਤਾਂ ਆਉਣਾ ਹੀ ਕੀ ਹੈ। ਕਿ ਜੇ ਕਿਤੇ ਭਾਈ ਬਾਬਾ ਫਰੀਦ ਜੀ ਦੀ ਬਾਣੀ ਤੇ ਭਗਤ ਕਬੀਰ ਜੀ ਦੀ ਬਾਣੀ ਜਦੋਂ ਭਾਵੇਂ ਅਖੰਡ ਪਾਠ ਸਾਹਿਬ ਹੋਵੇ, ਅਕਸਰ ਨੂੰ ਸੁਲਝੇ ਹੋਏ ਪਾਠੀ ਸਿੰਘਾਂ ਨੂੰ ਲਾਇਆ ਜਾਂਦਾ ਕਿ ਭਾਈ ਬਾਬਾ ਫਰੀਦ ਜੀ ਤੇ ਭਗਤ ਕਬੀਰ ਜੀ ਦੇ ਸ਼ਲੋਕ ਆ ਚੁੱਕੇ ਹੈ, ਇਹ ਉਸਨੇ ਪੜ੍ਹਨੇ ਆ ਜਿਸ ਦੇ ਕੋਲੇ ਗੁਰਬਾਣੀ ਪੜ੍ਹਨ ਦਾ ਗਿਆਨ ਹੋਵੇ, ਇਲਮ ਹੋਵੇ, ਸੁਰ ਤਾਲ ਰਿਦਮ ਹੋਵੇ, ਇਹ ਹਰ ਚੀਜ਼ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਹੀ ਭਾਈ ਬਾਣੀ ਦਾ ਆਨੰਦ ਤਦ ਆਉਂਦਾ ਜਦੋਂ ਸੁਣਾਉਣ ਵਾਲੇ ਕੋਲੇ ਸੁਰ ਤਾਲ ਰਿਦਮ ਹੋਵੇ ਬੋਲਣ ਦਾ। ਇਹ ਤਦ ਗੁਰਬਾਣੀ ਸਾਡੇ ਹਿਰਦੇ ਅੰਦਰ ਘਰ ਕਰਦੀ ਹੈ। ਇਹ ਆਪਾਂ ਅਕਸਰ ਦੇਖਦੇ ਹਾਂ ਕਿ ਆਪਾਂ ਕਥਾ ਕਰਾਉਂਦੇ ਹਾਂ, ਰਾਗੀ ਬੁਲਾਉਂਦੇ ਹਾਂ, ਹੋਰ ਇਸ ਤਰ੍ਹਾਂ ਦੇ ਕੰਮ ਕਰਦੇ ਹਾਂ, ਉਹਨਾਂ ਦੇ ਵਿੱਚੋਂ ਇਹ ਸੰਗਤ ਉਸ ਵੱਲ ਵੱਧ ਝੁਕਾਅ ਕਰਦੀ ਹੈ। ਭਾਵੇਂ ਸਾਰੇ ਗੱਲ ਇੱਕ ਦੀ ਕਰਦੇ ਆ, ਗੁਰਬਾਣੀ ਦੀ ਗੱਲ ਕਰਦੇ ਆ, ਪਰ ਕਿਸੇ ਹੱਦ ਤੱਕ ਅਸੀਂ ਉਹਨਾਂ ਨੂੰ ਇਹ ਗੱਲ ਸਮਝਾ ਨਹੀਂ ਸਕਦੇ, ਉਹਨਾਂ ਦੇ ਕੰਨੀ ਰਸ ਨਹੀਂ ਪਾ ਸਕਦੇ। ਹੁਣ ਐਸੇ ਸ਼ਖਸੀਅਤ ਹੈ ਕਿ ਭਾਵੇਂ ਰਾਗੀ ਕਿੱਡਾ ਵੀ ਵੱਡਾ ਹੋਵੇ, ਸਾਰੇ ਸੁਰਤਾਲ ਜਾਣਦਾ ਹੋਵੇ, ਇਕੱਤੀ ਛੱਡ ਬੱਤੀ ਰਾਗਾਂ ਦੇ ਵਿੱਚ ਭਾਵੇਂ ਨਿਪੁੰਨ ਹੋਵੇ, ਪਰ ਐਡਾ ਵੱਡਾ ਇਕੱਠ ਨਹੀਂ ਕਰ ਸਕਦਾ। ਸੰਗਤਾਂ ਨੂੰ ਮੇਨ ਤਾਂ ਗੱਲ ਹੁੰਦਾ ਹੈ ਕਿ ਜੋ ਕੁਝ ਵੀ ਤੁਸੀਂ ਕਰਦੇ ਹੋ ਨਾ, ਆਪਾਂ ਨੂੰ ਕਥਾ ਕਰਦੇ ਹਾਂ, ਕੀਰਤਨ ਕਰਦੇ ਹਾਂ, ਗੁਰੂ ਘਰ ਨੇ ਸੰਭਾਲਦੇ ਹਾਂ, ਇਹਦਾ ਅਸਲੀ ਨਿਚੋੜ ਤਾਂ ਇਹ ਹੁੰਦਾ ਕਿ ਕਿੰਨੇ ਕੁ ਸ਼ਖਸ ਗੁਰੂ ਦੇ ਭਾਈ ਲੜ ਲਾਤੇ ਤੁਸੀਂ। ਕਹਾਣੀ ਇੱਥੇ ਆ ਕੇ ਖਤਮ ਹੁੰਦੀ ਹੈ। ਇਹ ਨਹੀਂ ਕਿ ਤੁਸੀਂ ਕਰ ਕੀ ਰਹੇ ਹੋ, ਮਾਇਨੇ ਕੋਈ ਨਹੀਂ ਰੱਖਦਾ। ਤੁਸੀਂ ਕਥਾ ਕਰਦੇ ਹੋ, ਕੀਰਤਨ ਕਰਦੇ ਹੋ, ਪੱਕੇ ਰਾਗ 'ਚ ਕਰਦੇ ਹੋ, ਕੀ ਕਰਦੇ ਹੋ, ਇਹ ਮਾਇਨੇ ਨਹੀਂ ਰੱਖਦਾ। ਮਾਇਨੇ ਰੱਖਦਾ ਕਿ ਤੁਸੀਂ ਕਿੰਨਿਆਂ ਨੂੰ ਗੁਰੂ ਨਾਨਕ ਵਾਲੇ ਜਹਾਜ਼ ਬਿਠਾ ਚੁੱਕੇ ਹੋ ਭਾਈ, ਕਿੰਨਿਆਂ ਨੂੰ ਤੁਸੀਂ ਗੁਰੂ ਦੇ ਲੜ ਲਾ ਚੁੱਕੇ ਹੋ। ਜੇ ਉਸੇ ਗੱਲ ਵਿੱਚ ਰਹੇ ਅਸੀਂ ਕਰਨਾ ਇਹ ਲੱਗਿਆ ਕੋਈ ਨਹੀਂ, ਸਾਥ ਕੋਈ ਨਹੀਂ ਹੈ, ਤੇ ਸਾਰਾ ਕੁਝ ਕੀਤਾ ਕਰਾਇਆ ਵਿਰਥਾ ਜਾਂਦਾ। ਹੁਣ ਐਸੇ ਹੈ ਕਿ ਅੱਜ ਦੇ ਸਮੇਂ ਵਿੱਚ ਦੇਖਦੇ ਹਾਂ ਆਪਾਂ ਸਿੱਧੇ ਸ਼ਬਦਾਂ ਦੇ ਵਿੱਚ, ਭਾਵ ਨਹੀਂ ਰਾਗਾਂ 'ਚ, ਭਾਵ ਸਿੱਧੇ ਸ਼ਬਦਾਂ 'ਚ ਜਿਹਨਾਂ ਨੂੰ ਆਪਾਂ ਧਾਰਨਾ ਵੀ ਕਹਿ ਦਿੰਦੇ ਹਾਂ, ਕਿ ਐਸੇ ਗੁਰਮੁਖ ਪਿਆਰੇ ਨੇ, ਭਾਵੇਂ ਉਹਨਾਂ ਨੂੰ ਕੋਈ ਕਿਸ ਨਜ਼ਰੀਏ ਨਾਲ ਦੇਖਦਾ, ਕੋਈ ਕਿਸ ਨਜ਼ਰੀਏ ਨਾਲ ਦੇਖਦਾ, ਨਾਮ ਲੈਣਾ ਕੋਈ ਬੜਾ ਉਚਿਤ ਨਹੀਂ ਸਮਝਦੇ। ਸਭ ਸਮਝਦਾਰ ਹੈ ਕਿ ਕਿਸ ਦੀ ਗੱਲ ਕਰਨੀ ਹੈ, ਕਿਹਦੀ ਗੱਲ ਹੋ ਰਹੀ ਹੈ। ਉਹਨਾਂ ਦੇ ਨਾਰਮਲ ਤੋਂ ਨਾਰਮਲ ਦੀਵਾਨ ਵੀ ਨਾ ਘੱਟੋ ਘੱਟ ਪੱਚੀ ਤੀਹ ਹਜ਼ਾਰ ਸੰਗਤ ਤਾਂ ਨਾਰਮਲ ਜਿਹੀ ਗੱਲ ਹੈ ਕਿ ਪੱਚੀ ਤੀਹ ਹਜ਼ਾਰ ਸੰਗਤਾਂ ਦਾ ਬਹਿਣਾ, ਤੇ ਉਹਦੇ ਵਿੱਚੋਂ ਨਿਚੋੜ ਕੀ ਕੱਢਣਾ ਸਿੱਖੀ ਦਾ ਕਿ ਹਰ ਸਮਾਗਮ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਗੁਰੂ ਦੇ ਸਿੱਖ ਬਣਦੇ, ਉਹਨਾਂ ਚੋਂ ਇੱਕ ਦੋ ਵੀ ਪੱਕੇ ਰਹਿ ਗਏ ਭਾਵ ਤਾਂ ਵੀ ਸਾਡਾ ਉਹ ਸਮਾਗਮ ਸਫਲ ਹੋ ਗਿਆ। ਸਿੱਖੀ ਦਾ ਵਿਸਤਾਰ ਕਰਨਾ ਇਨਸਾਨੀਅਤ ਦਾ ਵਿਸਤਾਰ ਕਰਨਾ। ਇਹ ਸਿੱਖੀ ਨੂੰ ਅਸੀਂ ਭਾਈ ਦਿਨੋਂ ਦਿਨ ਵਧਾਉਣਾ ਹੈ। ਕਿ ਸਿੱਖੀ ਅਸੀਂ ਵਧਾਈਏ ਕਿਵੇਂ ਭਾਈ? ਕਿ ਜੇ ਸਾਤੋਂ ਸਿੱਖੀ ਨਹੀਂ ਵਧਦੀ, ਇਹਦਾ ਮਤਲਬ ਅਸੀਂ ਕਿਸੇ ਨਾ ਕਿਸੇ ਪਾਸੋਂ ਨਾਕਾਮ ਹੈ। ਸਾਡਾ ਜੋ ਕੀਤਾ ਹੋਇਆ ਕਾਰਜ ਹੈ ਨਾ, ਇਹ ਕਿਸੇ ਨੂੰ ਪਸੰਦ ਨਹੀਂ ਆ ਰਿਹਾ। ਕਿ ਭਾਈ ਜੇ ਇਹਨਾਂ ਨੂੰ ਪਸੰਦ ਨਹੀਂ ਆ ਰਿਹਾ, ਅਸੀਂ ਇਨਸਾਨਾਂ ਲਈ ਕੰਮ ਕਰਦੇ ਹਾਂ, ਜੇ ਇਨਸਾਨਾਂ ਨੂੰ ਸਾਡੇ ਕੰਮ ਪਸੰਦ ਨਹੀਂ, ਫਿਰ ਵਿਧੀ ਵਰਤੋ, ਬਦਲ ਦਿਓ। ਕਿ ਜੋ ਸਾਡੇ ਸਿਸਟਮ ਚੱਲਦੇ ਆ ਉਸ ਨੂੰ ਬਦਲੋ, ਬਦਲਣ ਦੀ ਸਮਰੱਥਾ ਨਹੀਂ, ਖੁਦ ਬਦਲੋ ਆਪਣੇ ਆਪ ਨੂੰ ਵੀ ਚਲੋ ਭਾਈ ਹੁਣ ਸਾਡੇ ਹੱਥ ਵੱਸ ਨਹੀਂ ਹੈ। ਫੌਜ ਦਾ ਜਰਨੈਲ ਵੀ ਆਪਣੀ ਕਮਾਂਡ ਛੱਡ ਦਿੰਦਾ ਜਦੋਂ ਫੌਜ ਹਾਰਦੀ ਹੋਵੇ, ਕਹਿੰਦੇ ਚਲੋ ਵੀ ਸਰਕਾਰਾਂ ਵੀ ਲਾ ਦਿੰਦੀਆਂ ਕਿ ਤੂੰ ਤਾਂ ਭਾਈ ਹੁਣ ਜਿਵੇਂ ਟੀਮ ਦਾ ਕੈਪਟਨ ਹੁੰਦਾ ਨਾ, ਜੇ ਤਾਂ ਭਾਈ ਉਹ ਚੰਗਾ ਚੰਗੀ ਉਹਦੀ ਪਰਫਾਰਮੈਂਸ ਹੈ, ਖੇਡਦਾ ਰਹੇ, ਖਿਡਾਉਂਦਾ ਰਹੇ, ਭਾਈ ਨਾਮ ਹੈ। ਤੇ ਜਦੋਂ ਕਹਿੰਦੇ ਵੀ ਇਹ ਤਾਂ ਹਰ ਵਾਰੀ ਹਾਰੀ ਜਾਂਦਾ, ਹਰ ਵਾਰ ਹਾਰੀ ਜਾਂਦਾ, ਕੋਈ ਪ੍ਰੋਗਰੈਸ ਹੀ ਨਹੀਂ ਹੋ ਰਹੀ ਹੈ, ਕੋਈ ਮਾਲੀ ਨਹੀਂ ਮਾਰ ਰਹੇ ਆ, ਕਹਿੰਦੇ ਚਲੋ ਭਾਈ ਹੁਣ ਤੁਸੀਂ ਪਿਛਾਂਹ ਹਟੋ, ਕਿਸੇ ਚੰਗੇ ਨੂੰ ਜਗ੍ਹਾ ਦਈਏ। ਇਹੀ ਹਰ ਜਗ੍ਹਾ ਤੇ ਹੁੰਦਾ ਸੰਸਾਰ ਦੇ ਵਿੱਚ। ਜੇ ਤੁਹਾਤੋਂ ਸਿੱਖੀ ਦਾ ਵਾਧਾ ਨਹੀਂ ਹੁੰਦਾ ਨਾ, ਤਾਂ ਸਮਝ ਲਓ ਤੁਸੀਂ ਨਾਕਾਮ ਹੈ ਕਿਸੇ ਪਾਸੇ। ਤੁਹਾਡੀ ਸੋਚਣੀ ਜਾਂ ਤੁਹਾਡਾ ਕੀਤਾ ਕਾਰਜ ਇਹ ਫੇਲ ਹੋ ਰਿਹਾ ਵਾ। ਹੁਣ ਜੋ ਕੁਛ ਅਸੀਂ ਕੀਤਾ, ਜੋ ਕੁਛ ਕਰਨਾ ਹੈ, ਉਸ ਵਾਹਿਗੁਰੂ ਨੂੰ ਪ੍ਰਵਾਨ ਹੋਣਾ ਚਾਹੀਦਾ। ਉਹਨੇ ਤੇਰੇ ਕਿਸੇ, ਹੁਣ ਅਕਸਰ ਆਪਾਂ ਦੇਖਦੇ ਹਾਂ ਕਿ ਅਸੀਂ ਧਰਮ ਨੂੰ ਪਹਿਰਾਵੇ ਨਾਲ ਜੋੜੀ ਬੈਠੇ ਹਾਂ, ਖਾਣੇ ਪੀਣੇ ਨਾਲ ਜੋੜੀ ਬੈਠੇ ਹਾਂ। ਸਾਡੀ ਅਕਲ ਹੋਣੀ, ਅਕਲ ਚਾਹੀਦੀ ਸੀ, ਅਸੀਂ ਸ਼ਕਲਾਂ ਵੱਲ ਤੁਰੇ ਬੈਠੇ ਹਾਂ। ਕਿ ਸਾਡੀ ਅਕਲ ਗੁਰੂ ਨਾਨਕ ਸਾਹਿਬ ਵਰਗੀ ਹੋਣੀ ਚਾਹੀਦੀ ਸੀ। ਹੁਣ ਅਸੀਂ ਜੋੜੀ ਬੈਠੇ ਹਾਂ, ਇਹ ਸਾਨੂੰ ਸਭ ਤੋਂ ਵੱਧ ਜੋ ਅਸੀਂ ਨਹੀਂ ਸਮਝ ਸਕੇ ਚਾਲਾਂ ਨੂੰ ਨਾ, ਇਹ ਸਾਨੂੰ ਬਰਬਾਦ, ਸਾਨੂੰ ਖਤਮ ਕਰਨ ਦੀ ਖਾਤਰ ਕਿ ਭਾਈ ਇਸ ਦੁਨੀਆ ਨੇ ਕਿੰਨਾ ਜ਼ੋਰ ਲਾਇਆ ਹੋਇਆ, ਖਾਸ ਤੌਰ ਤੇ ਜਿਸ ਦੇਸ਼ 'ਚ ਬੈਠੇ ਆ, ਸਿੱਖਾਂ ਨੂੰ ਕਮਜ਼ੋਰ, ਸਿੱਖਾਂ ਨੂੰ ਖਤਮ ਕਰਨ ਲੱਗਿਆ। ਆ ਜੋ ਦਿਨ ਚੱਲ ਰਹੇ ਨਾ, ਇੱਕ ਦੇਸ਼ ਹਿੰਦੁਸਤਾਨ ਦੇ ਵਿੱਚ ਸਿੱਖ ਕੌਮ ਦੇ ਵਿੱਚ ਕਦੇ ਵੀ ਭੁਲਾਏ ਨਹੀਂ ਜਾ ਸਕਦੇ, ਇਹ ਹਮੇਸ਼ਾ ਦਰਦ ਦਿੰਦੇ ਰਹਿਣਗੇ। ਕੀ ਹੋਇਆ ਸੀ? ਅੱਜ ਛੇ ਨਵੰਬਰ ਹੈ ਨਾ, ਇਕੱਤੀ ਅਕਤੂਬਰ ਇਹ ਉਹ ਦਿਨ ਹੈ ਜਿਸ ਦਿਨ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਹੁੰਦਾ ਹੈ। ਹਾਲੇ ਤੱਕ ਇਹੀ ਨਹੀਂ ਪਤਾ ਲੱਗਾ ਕਿ ਕੀਤਾ ਕਿਹਨੇ। ਸਿੱਖਾਂ ਨੇ ਆਪਣੇ ਆਪ ਤੇ ਆਪ ਹੀ ਗਲ ਪਾਇਆ ਹੋਇਆ, ਇਹਨਾਂ ਨੇ ਆਪ ਦੇ ਗਲ ਆਪ ਹੀ ਫਾਹਾ ਪਾ ਲਿਆ ਆਪ ਹੀ, ਵੀ ਉਹ ਚਾਲ ਨੂੰ ਨਹੀਂ ਸਮਝ ਸਕੇ ਕਿ ਹੋਇਆ ਕੀ ਸੀ ਭਾਈ। ਉਸ ਬਸ ਅੱਖਾਂ ਮੀਚ ਕੇ ਚੱਲਦੇ ਜਾ ਰਹੇ ਆ, ਸਿੱਖਾਂ ਨੇ ਆਹ ਕਰਤਾ, ਆਹ ਕਰਤਾ, ਆਹ ਕਰਤਾ। ਪਤਾ ਕਿਸੇ ਨੂੰ ਕੱਖ ਵੀ ਨਹੀਂ ਹੈ ਕਿ ਕਿਸ ਨੇ ਕੀ ਕੀਤਾ। ਉਹ ਪਤਾ ਤੁਹਾਨੂੰ ਇਹ ਵੀ ਨਹੀਂ ਕਿ ਤੁਹਾਡੇ ਨਾਂ ਤੇ ਮੜਿਆ ਤੁਹਾਨੂੰ ਖਤਮ ਕਰਨ ਦੀ ਖਾਤਰ ਹੈ, ਇਹ ਤੁਹਾਡੇ ਉੱਤੇ ਵਾਰ ਕਰਨ ਦੀ ਖਾਤਰ। ਤੇ ਸਾਹਮਣੇ ਵਾਲਿਆਂ ਨੂੰ ਕੋਈ ਭਾਈ ਮੁੱਦਾ ਵੀ ਵੱਡਾ ਹੀ ਚਾਹੀਦਾ ਸੀ ਨਾ। ਜਿਵੇਂ ਆਮ ਦੇਖਦੇ ਆ ਵੱਡੇ ਵੱਡੇ ਦੇਸ਼ਾਂ ਦੇ ਵਿੱਚ, ਅਮਰੀਕਾ ਵਰਗੇ ਦੇਸ਼, ਇਰਾਕ ਤੇ ਅਟੈਕ ਕਿਉਂ ਹੋਇਆ, ਇਰਾਕ ਦੀ ਸੱਤਾ ਕਿਉਂ ਖਤਮ ਹੋਈ? ਕਹਿਤਾ ਕਹਿੰਦੇ ਜੀ ਇਹਨਾਂ ਕੋਲ ਪਰਮਾਣੂ ਬੰਬ ਨੇ, ਨਿਕਲਿਆ ਕੱਖ ਵੀ ਨਹੀਂ ਹੈ। ਪਰ ਅਟੈਕ ਕਰ ਕਰਕੇ ਸਦਾਮ ਹੁਸੈਨ ਵਰਗੇ ਨੂੰ ਉਹਨਾਂ ਨੂੰ ਸਜ਼ਾਵਾਂ ਹੁੰਦੀ ਹੈ, ਅਗਲੇ ਉਸ ਨੂੰ ਧਰਮਾਤਮਾ ਸਮਝਦੇ ਆ ਦੇਸ਼ ਵਾਲੇ, ਕਿ ਉਹਨਾਂ ਦੀਆਂ ਮੂਰਤੀਆਂ ਲੱਗੀਆਂ ਭਾਈ, ਜੋ ਕੁਛ ਉਹਨਾਂ ਨੇ ਆਪਣੇ ਦੇਸ਼ ਲਈ ਕੀਤਾ ਉਹ ਅੱਜ ਤੱਕ ਦੁਬਾਰਾ ਕਿਸੇ ਨੇ ਨਹੀਂ ਕੀਤਾ ਹੈ। ਪਰ ਸਾਹਮਣੇ ਵਾਲੇ ਉਹਨਾਂ ਨੂੰ ਬੁਰਾ ਮੰਨਦੇ ਸੀ, ਕਹਿੰਦੇ ਵੀ ਜੇ ਇਹ ਤਾਕਤਵਰ ਹੋ ਗਏ ਆ, ਪਾਵਰਫੁਲ ਹੋ ਗਏ, ਇਹਨਾਂ ਨੂੰ ਸਮਝ ਆ ਗਈ ਤੇ ਭਾਈ ਇਹਨਾਂ ਨੇ ਸਾਨੂੰ ਢਾਹ ਲੈਣਾ, ਭਾਵ ਅਸੀਂ ਇਹਨਾਂ ਅੱਗੇ ਛੋਟੇ ਹੋਵਾਂਗੇ। ਉਸੇ ਤਰ੍ਹਾਂ ਹੀ ਤੇਰੀ ਕੌਮ ਹੈ ਸਿੱਖਾ, ਇਸ ਨੂੰ ਹਰ ਦਿਨ, ਕੋਈ ਅੱਜ ਤੋਂ ਨਹੀਂ ਹੈ, ਜਦੋਂ ਦਾ ਸਿੱਖੀ ਦਾ ਬੂਟਾ ਲੱਗਿਆ ਹਰ ਕੋਈ ਇਹਨੂੰ ਝਾੜਨਾ ਹੀ ਸ਼ੁਰੂ ਕੀਤਾ ਹੋਇਆ ਵਾ। ਪਰ ਬੂਟਾ ਲਾਉਣ ਵਾਲਾ ਖੁਦ ਪਰਮਾਤਮਾ ਸੀ, ਖੁਦ ਗੁਰੂ ਨਾਨਕ ਸਾਹਿਬ ਸੀ ਮਹਾਰਾਜ। ਉਹਦੇ ਬੂਟੇ ਨੂੰ ਕੌਣ ਸੁਕਾ ਸਕਦਾ, ਕੌਣ ਖਤਮ ਕਰ ਸਕਦਾ? ਜਦੋਂ ਜਿਉਂ ਪਾਵਰਾਂ ਦੇਖੀਆਂ ਦਸਮ ਪਾਤਸ਼ਾਹ ਨੇ, ਜੋ ਸ਼ਕਤੀਆਂ ਪਾਵਰਾਂ ਖਾਲਸੇ ਦੇ ਅੰਦਰ ਇੱਕ ਨਵੀਂ ਜੋਤ ਜਗਾਤੀ, ਰੂਹ ਜਗਾ ਦਿੱਤੀ ਹੈ। ਇਸ ਨੂੰ ਬੁਝਾਉਣ ਦੀ ਖਾਤਰ ਹਰ ਦਿਨ ਜੋ ਕੁਝ ਹੋ ਰਿਹਾ ਦਿਨਾਂ ਦੇ ਵਿੱਚ ਨਾ, ਭਾਈ ਹਫ਼ਤਾ ਦਸ ਦਿਨ ਪੰਦਰਾਂ ਦਿਨ ਜੋ ਦਿੱਲੀ ਦੇ ਵਿੱਚ ਕਿ ਪੂਰੇ ਹਿੰਦੁਸਤਾਨ ਦੇ ਥਾਂ ਥਾਂ ਤੇ ਸਿੱਖਾਂ ਦੇ ਉੱਤੇ ਅੱਤਿਆਚਾਰ ਹੋਏ ਨਾ, ਆਹ ਦਿਨ ਚੱਲ ਰਹੇ ਆ, ਆਪਾਂ ਤਾਂ ਲੜੀਆਂ ਲਾਉਂਦੇ ਆ, ਪਟਾਕੇ ਵਜਾਉਂਦੇ ਆ, ਚਾਅ ਇੰਨਾ ਕਰਦੇ ਆ ਨਾ ਆਪਾਂ ਵੀ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਸੀ। ਚਾਅ ਵੀ ਜ਼ਰੂਰੀ ਹੈ, ਪਰ ਚਾਵਾਂ ਨਾਲ ਗੱਲ ਨਹੀਂ ਬਣਨੀ, ਹੁਕਮ ਮੰਨਣੇ ਪੈਣੇ ਆ। ਦਿਨ ਸਭ ਨੇ ਮਨਾ ਲਏ ਆ, ਇਹਦੇ ਵਿੱਚੋਂ ਕਿੰਨੇ ਕਾ ਜਿਹੜੇ ਆਪ ਗੁਰੂ ਦੀ ਗੱਲ ਮੰਨਣ ਲੱਗ ਗਏ ਅੱਜ ਤੋਂ। ਤੁਸੀਂ ਸਭ ਨੇ ਮਨਾਇਆ ਨਾ ਕੱਲ੍ਹ, ਸਿੱਖ ਜਗਤ ਨੇ ਮਨਾਇਆ। ਕੋਈ ਵਿਰਲਿਆਂ ਨੇ ਇਹ ਗੱਲ ਧਾਰੀ ਹੋਣੀ ਕਿ ਅੱਜ ਤੋਂ ਭਾਈ ਗੁਰੂ ਨਾਨਕ ਸਾਹਿਬ ਦੇ ਅੱਗੇ ਝੁਕਣਾ, ਇਹਦਾ ਹੀ ਬਚਨ ਸੁਣਨੇ ਆ, ਅੱਗੇ ਮੈਂ ਕਿਸੇ ਦੇ ਸੁਣਨੇ ਕੋਈ ਨਹੀਂ। ਕੋਈ ਵਿਰਲਾ ਹੋਣਾ। ਬਸ ਜਗਤ ਕੀ ਭੇਡਾ ਚਾਲ ਵਾਲੀ ਉਹ ਵੀ ਕਰਦੇ, ਆਪਾਂ ਵੀ ਕਰਾ ਲਈਏ, ਇਹ ਚੱਲਦਾ ਆ ਰਹੀ ਹੈ। ਪਰ ਸਿੱਖੀ ਨਾਲ ਕਿੰਨੇ ਜੁੜ ਗਏ, ਕਿੰਨੇ ਗੁਰੂ ਨਾਨਕ ਸਾਹਿਬ ਦੇ ਘਰ ਦੇ ਨਾਲ ਜੁੜ ਗਏ? ਆਪਾਂ ਸਿਰਫ ਖਾਣਿਆਂ ਪੀਣਿਆਂ ਨਾਲ ਜੁੜੇ ਹੋਏ ਆ ਵੀ ਕਿੱਥੇ ਪਦਾਰਥ ਵੱਧਦਾ, ਚਲੋ ਚੱਲੀਏ ਉੱਥੇ ਬਈ। ਇਹ ਨਹੀਂ ਹੈ ਕਿ ਗਿਆਨ ਕਿੱਥੇ ਹੈ, ਗੁਰੂ ਦੇ ਬਚਨ ਸਾਨੂੰ ਸੁਣਾਉਣ ਵਾਲਾ ਕੌਣ ਹੈ। ਇਹ ਇਹਨਾਂ ਨਾਲ ਜੁੜਨਾ ਸੀ। ਖੈਰ ਅਸੀਂ ਜੋ ਭੁਗਤੇ ਆ, ਅਸੀਂ ਅੱਜ ਤੱਕ ਜੋ ਭੁਗਤਾਂਗੇ ਔਰ ਭੁਗਤਣਾ ਅੱਗੇ ਭੁਗਤਦੇ ਰਹੇ ਆ, ਇਹਦੀ ਵਜ੍ਹਾ ਹੀ ਹੈ ਸੱਚ ਨੂੰ ਨਹੀਂ ਪਛਾਣਦੇ। ਅਸੀਂ ਅਕਸਰ ਹੀ ਭੇਖ ਦੇ ਮਗਰ ਤੁਰ ਪੈਂਦੇ ਆ ਕਿ ਭੇਖ ਦੀ ਗੱਲ ਕਰੀਏ। ਇੱਕ ਦਿਨ ਕੁਝ ਦਿਨ ਪਹਿਲਾਂ ਦੀ ਗੱਲ ਹੈ ਕਿ ਦੋ ਸਿੰਘ ਬਾਣੇ ਚ ਆਏ ਇੱਥੇ, ਨਿਹੰਗ ਬਾਣਾ ਸੀਗਾ, ਉਧਰ ਨਾਂ ਪੜ੍ਹ ਕੇ ਚਲੇ ਗਏ, ਉਧਰ ਨੂੰ ਘਰ ਚਲੇ ਗਏ। ਕਹਿੰਦੇ ਜੀ ਬਾਬਾ ਜੀ ਅਨਾਉਂਸਮੈਂਟ ਕਰ ਦਿਓ ਇੱਕ, ਅਸੀਂ ਫਲਾਣੇ ਦਲ ਤੋਂ ਆਏ, ਇੱਥੋਂ ਆਏ, ਉੱਥੇ। ਮੈਂ ਕਿਹਾ ਠੀਕ ਹੈ ਸਤ ਵਚਨ ਜੀ। ਮੈਂ ਕਿਹਾ ਜੀ ਸਰਪੰਚ ਸਾਹਿਬ ਕੋਲ ਜਾਓ, ਆਪਦੇ ਕਾਗਜ਼ ਪੱਤਰ ਦਿਖਾਓ, ਉਹ ਮੈਨੂੰ ਫੋਨ ਕਰਨਗੇ, ਮੈਂ ਤੁਹਾਡੀ ਅਨਾਉਂਸਮੈਂਟ ਕਰ ਦੂੰ। ਮੈਂ ਕਿਹਾ ਇੰਨੀ ਇਨਕੁਆਇਰੀ ਜ਼ਰੂਰ ਹੁੰਦੀ ਹੈ, ਇੱਥੇ ਕੋਈ ਜਣਾ ਖਣਾ ਕੇ ਬਾਣਾ ਪਾ ਕੇ ਕਹਿ ਦੇਵੇ ਨਾ ਵੀ ਆਹ ਕਰਨਾ, ਅਸੀਂ ਨਹੀਂ ਮੰਨਦੇ ਜੀ। ਅਸੀਂ ਉਹੀ ਹੈ ਜੋ ਅਸਲ ਦੇ ਵਿੱਚ ਹੈ। ਤੁਸੀਂ ਠੀਕ ਹੈ ਬਾਣਾ ਪਾਇਆ, ਧਰਮੀ ਹੋ, ਚੰਗੀ ਗੱਲ ਕਹਿ ਰਹੇ ਹੋ, ਪਰ ਬਗੈਰ ਤੁਹਾਡੇ ਕਾਗਜ਼ ਪੱਤਰ ਕਿੱਥੋਂ ਆਏ ਆ, ਕਿਵੇਂ ਆਏ ਹੋ, ਏਦਾਂ ਬੜਾ ਹੁੰਦਾ। ਇੱਕ ਦਿਨ ਏਦਾਂ ਹੀ ਮਾਤਾ ਦੇ ਜੋ ਚਾਲੇ ਸੀ ਇੱਥੇ ਆ ਗਏ, ਮੈਨੂੰ ਰੋਕ ਲਿਆ। ਮੈਂ ਕਿਹਾ ਰੁਕਿਓ ਭਾਈ ਮਾੜਾ ਜਿਹਾ, ਮੈਂ ਸਰਪੰਚ ਸਾਹਿਬ ਕੋਲ ਗਏ ਸੀਗੇ, ਪਰਮਿਸ਼ਨ ਲਈ ਹੈ, ਤੁਸੀਂ ਪਿੰਡ 'ਚ ਹੋਕਾ ਦੇ ਰਹੇ ਹੋ, ਮੰਗ ਰਹੇ ਹੋ, ਤੁਸੀਂ ਸਭ ਨੇ ਵੀ ਜਾਗਰਤ ਹੋਣਾ ਇਸ ਗੱਲ ਨੂੰ। ਕਿਸੇ ਨੇ ਪੁੱਛ ਕੇ ਤੁਸੀਂ ਨਗਰ ਦੇ ਵਾਸੀ ਹੋ ਕਿ ਭਾਈ ਤੁਸੀਂ ਸਰਪੰਚ ਸਾਹਿਬ ਨੂੰ ਪੁੱਛ ਕੇ ਆਏ ਹੋ, ਉਹਨਾਂ ਨੂੰ ਕਾਗਜ਼ ਪੱਤਰ ਦਿਖਾਏ ਹੋ, ਸਾਡੇ ਪਿੰਡ 'ਚ ਉਗਰਾਹੀ ਕਰਦੇ ਹੋ ਧਰਮ ਦੇ ਨਾਂ ਦੇ ਉੱਤੇ ਤੁਸੀਂ ਹੋ। ਉਹਨਾਂ ਨੇ ਵੀ ਤੇ ਇਹਨਾਂ ਨਿਹੰਗ ਸਿੰਘਾਂ ਨੇ ਜਦੋਂ ਮੈਂ ਇਹ ਗੱਲ ਕਹੀ ਨਾ, ਮੁੜ ਕੇ ਨਜ਼ਰੀ ਨਹੀਂ ਆਏ। ਭਾਵ ਠੱਗਾ ਠੋਰੀ ਵਾਲੇ ਕੰਮ ਸੀ ਭਾਈ ਇਹ। ਆਪਾਂ ਤੁਰ ਪੈਂਦੇ ਨਹੀਂ ਵੀ ਬਾਣਾ ਵਾ, ਨਹੀਂ ਵੀ ਇਸ ਵੱਲ ਕਦੇ ਨਾ ਜਾਓ, ਇਹਦੇ ਵੱਲ ਤਾਂ ਖੁਦ ਪਰਮਾਤਮਾ ਨਹੀਂ ਜਾਂਦਾ। ਆਪਾਂ ਤੁਰ ਪੈਂਦੇ ਹਾਂ ਨਾ ਭੇਖ ਦੇ ਵੱਲ, ਇਹਦੇ ਵੱਲ ਤਾਂ ਖੁਦ ਪਰਮਾਤਮਾ ਨਹੀਂ ਜਾਂਦਾ। ਆਪ ਹੀ ਸੁਣਿਆ ਬਾਣੀ ਕਹਿੰਦੇ ਪੇਖੀ ਪ੍ਰਭੂ ਨਾ ਲੱਭੀ, ਕਿਸੇ ਭੇਖ ਨਾਲ ਪਰਮਾਤਮਾ ਨਹੀਂ ਮਿਲਦਾ, ਨਾ ਕੋਈ ਸੰਬੰਧ ਆ ਉਹਦਾ।
ਉਹ ਕਹਿੰਦਾ ਜਦੋਂ ਮੇਰਾ ਆਪਦਾ ਹੀ ਕੋਈ ਭੇਖ ਨਹੀਂ ਹੈ, ਮੈਂ ਤੇਰੇ ਭੇਖ ਤੋਂ ਕੀ ਲੈਣਾ, ਮੈਂ ਤਾਂ ਚਾਹੁੰਦਾ ਤੂੰ ਮੇਰੇ ਵਰਗਾ ਬਣ। ਆਪਾਂ ਮਗਰ ਤੁਰੇ ਫਿਰਦੇ ਹਾਂ, ਸਿੱਖੀ ਤੇ ਟੁੱਟੇ ਫਿਰਦੇ ਹਾਂ, ਗੁਰੂ ਨਾਨਕ ਸਾਹਿਬ ਦੇ ਮਾਰਗ ਤੇ ਇੱਕ ਰੱਤੀ ਭਰ ਵੀ ਨਹੀਂ ਹੈ। ਇਹ ਆ ਜੋ ਦਿਨਾਂ ਵਿੱਚ ਸਾਡੇ ਤੇ ਅੱਤਿਆਚਾਰ ਹੋਇਆ ਨਾ, ਇਹ ਸਾਡੀ ਹੀ ਦੱਦੇ ਦੋਸ਼ ਨਾ ਦੇਈ ਕਿਸੇ, ਦੋਸ਼ ਕਰਮਾ ਆਪਣੇ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨ। ਤੇਰੀ ਸਿੱਖੀ ਨੂੰ ਖਤਮ ਕਰਨ ਦੀ ਖਾਤਰ ਖੁਦ ਹੀ ਖੁਦ ਹੀ ਪਾਵਰਾਂ ਪੈਦਾ ਕੀਤੀਆਂ ਔਰ ਖੁਦ ਹੀ ਖਤਮ ਕੀਤੀਆਂ। ਦੇਖੋ ਅਸੀਂ ਇੱਕ ਵੋਟ ਬੈਂਕ ਦੀ ਖਾਤਰ ਜੋ ਕੁਝ ਹੋ ਰਿਹਾ ਨਾ, ਇਹ ਕਿ ਕਦੋਂ ਕਿਸੇ ਪਾਰਟੀ ਨੂੰ ਸਿੱਟਣਾ ਹੋਵੇ, ਜਿਵੇਂ ਹੁਣ ਆਪਾਂ ਦੇਖਦੇ ਹਾਂ ਜਦੋਂ ਵੋਟਾਂ ਆਉਂਦੀਆਂ ਹਿੰਦੁਸਤਾਨ ਪਾਕਿਸਤਾਨ 'ਚ ਅਟੈਕ ਹੋਣ ਸ਼ੁਰੂ ਹੋ ਜਾਂਦੇ ਆ। ਕੌਣ ਕਰਾਉਂਦਾ? ਰਾਜਨੀਤੀ। ਉਧਰ ਦੀ ਆਵਾਮ ਨਹੀਂ ਚਾਹੁੰਦੀ ਜੰਗ, ਇੱਧਰ ਦੀ ਆਵਾਮ ਨਹੀਂ ਚਾਹੁੰਦੀ ਜੰਗ। ਬਸ ਆ ਜਿਹੜੇ ਲਾਲਚੀ ਲੋਕ ਹੁੰਦੇ ਆ ਨਾ, ਇਹ ਬਹੁਤ ਕੁਝ ਕਰਦੇ ਆ, ਬਹੁਤ ਵੱਡੀ ਸੋਚ ਹੁੰਦੀ ਹੈ। ਸਾਨੂੰ ਤਾਂ ਘਰਾਂ ਦੇ ਆਪਣੇ ਨਗਰਾਂ ਦੇ ਮੁਹੱਲੇ ਨਹੀਂ, ਇਹਨਾਂ ਦੇ ਨਹੀਂ ਕਾਰਜ ਸਵਾਰ ਹੁੰਦੇ। ਅਸੀਂ ਵੱਡੇ ਵੱਡੀਆਂ ਗੱਲਾਂ ਕਿੱਥੋਂ ਸੋਚਾਂਗੇ ਜਦੋਂ ਪੜ੍ਹੋਗੇ। ਇਸ ਕਰਕੇ ਨੇ ਭਾਈ ਐਜੂਕੇਸ਼ਨ ਵੱਲ ਧਿਆਨ ਦਿਓ, ਪੜ੍ਹਾਈ ਵੱਲ ਧਿਆਨ ਦਿਓ, ਤੁਹਾਨੂੰ ਕੋਈ ਸਮੱਤ ਆਵੇ ਕਿ ਕਿ ਹੋ ਕੀ ਰਿਹਾ ਵਾ। ਉਦੋਂ ਕਿੰਨਾ ਕੁਝ ਹੋ ਗਏ ਆ, ਵੋਟ ਬੈਂਕ ਲਿਆ, ਫਿਰ ਕੀ ਹੈ, ਸਿੱਖਾਂ ਨੂੰ ਖਤਮ ਕੀਤਾ। ਹੁਣ ਤਾਂ ਮੌਕਾ ਚਾਹੀਦਾ ਸੀ ਕੁਝ ਕਰਨ, ਇਹ ਅਗਲਿਆਂ ਨੇ ਖੁਦ ਹੀ ਹਥਿਆਰ ਦੇ ਕੇ ਤੁਹਾਨੂੰ ਬਿਠਾ ਦਿੱਤਾ ਉੱਥੇ, ਤੇ ਜੋ ਕੁਝ ਹੋਇਆ ਸਭ ਦੇ ਸਾਹਮਣੇ ਹੀ ਹੈ। ਉਹ ਕੋਈ ਧਰਮੀ ਜੰਗ ਨਹੀਂ ਸੀਗੀ, ਉਹ ਤਾਂ ਇੱਕ ਮੂਰਖਤਾਈ ਜੰਗ ਸੀ ਕਿ ਅਸੀਂ ਮੂਰਖ ਬਣ ਗਏ। ਅਸੀਂ ਸੰਤ ਬ੍ਰਹਮ ਗਿਆਨੀ ਕਹਾਇਆ ਆਪਣੇ ਆਪ ਨੂੰ, ਪਰ ਸਾਨੂੰ ਰੱਤੀ ਭਰ ਵੀ ਗਿਆਨ ਨਾ ਆਇਆ ਕਿ ਸਾਡੇ ਨਾਲ ਹੋ ਕੀ ਰਿਹਾ, ਕਿ ਸਾਡੇ ਨਾਲ ਹੋ ਕੀ ਰਿਹਾ ਵਾ। ਤੇ ਉਸ ਦਾ ਨਤੀਜਾ ਆਪਾਂ ਅੱਜ ਤੱਕ ਭੁਗਤਦੇ ਰਹੇ। ਕਿੱਡਾ ਦਾਗ ਲੱਗਿਆ ਹਮੇਸ਼ਾ ਵਾਸਤੇ। ਇੱਕ ਜਿਸ ਸਰਦਾਰ ਦੀ ਪੱਗ ਨੂੰ ਕਿੰਨਾ ਮਾਣ ਸਤਿਕਾਰ ਹੁੰਦਾ ਸੀ, ਤੇ ਅੱਜ ਉਸ ਨੂੰ ਹਮੇਸ਼ਾ ਹੀ ਦਸਤਾਰ ਦੇਖ ਕੇ, ਪੱਗ ਦੇਖ ਕੇ ਦੁਨੀਆ ਦੇ ਵਿੱਚ ਚੈਕਿੰਗਾਂ ਹੋਣ ਲੱਗੀਆਂ, ਇਹ ਅੱਤਵਾਦੀ ਨੇ, ਕਿਸ ਨੇ ਕੀਤਾ, ਦਾਗ ਲਵਾਤਾ ਅਗਲੇ ਨੇ, ਇਹੀ ਚਾਹੁੰਦੇ ਸੀ। ਭਾਵ ਸਿੱਖੀ ਨੂੰ, ਗੁਰੂ ਨਾਨਕ ਸਾਹਿਬ ਦੇ ਗਿਆਨ ਨੂੰ ਖਤਮ ਕਰਨ ਦੀ ਖਾਤਰ ਨਿੱਤ ਨਵੀਆਂ ਨਵੀਆਂ ਚਾਲਾਂ ਹਰ ਪਲ ਹੋ ਰਹੀਆਂ ਆ। ਜਿੰਨੇ ਕੁ ਬਣੇ ਤਾਜ਼ੇ ਤਾਜ਼ੇ ਨਾ, ਇੱਕ ਆ ਸੰਤ ਬ੍ਰਹਮ ਗਿਆਨੀ ਉੱਠ ਖੜ੍ਹਦੇ ਇਹ ਦਿਨਾਂ ਦੇ ਵਿੱਚ ਹੀ, ਇਹ ਸਾਰੇ ਦੇ ਸਾਰੇ ਪਿੱਛੋਂ ਉਹ ਖੁਦ ਕਹਿੰਦੇ ਆ ਸਾਨੂੰ ਸਰਕਾਰੀ ਪੈਸਾ ਆਉਂਦਾ ਵਾ। ਸਰਕਾਰਾਂ ਤੇਰੇ ਭਲੇ ਵਾਸਤੇ ਨਹੀਂ ਪੈਸਾ ਦਿੰਦੀਆਂ ਕਿ ਚਲੋ ਬਾਈ ਉਹ ਤੈਨੂੰ ਬਰਬਾਦ ਕਰਨ ਦੀ ਖਾਤਰ। ਇਹ ਜਿਹੇ ਵੱਡੇ ਵੱਡੇ ਡੇਰੇ ਹੈਗੇ ਆ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਲਾਗੇ ਸ, ਇਹਨਾਂ ਦੇ ਇੱਥੇ ਹੀ ਸਿੱਖੀ ਖਤਮ ਕਰੋ, ਪੈਸਾ ਦੇ ਦੇ ਕੇ, ਗੱਡੀਆਂ ਮੋਟਰਾਂ ਦੇ ਦੇ ਕੇ ਸੰਗਤਾਂ ਤੱਕ ਭੇਜਤੀਆਂ, ਲੋਕਾਂ ਨੂੰ ਲਾਲਚ ਤਾਂ ਤੁਹਾਨੂੰ ਵੀ ਲੱਗਦਾ ਏਦਾਂ ਹੀ ਨਾ ਵੀ ਸੰਗਤ ਬੜੀ ਹੈ। ਭਾਈ ਉਹਨਾਂ ਦੇ ਪਿੱਛੇ ਪੈਸਾ ਹੁੰਦਾ, ਪੈਸੇ ਨਾਲ ਬਹੁਤ ਕੁਝ ਹੋ ਜਾਂਦਾ।
ਅੱਗੇ ਤੁਸੀਂ ਦੇਖਦੇ ਹੁੰਦੇ ਸੀ ਨਾ ਸਿੰਗਰ ਸਿੰਘ, ਜੋ ਕਲਾਕਾਰ ਆਪਣੇ ਵੀਰ ਗਾਉਂਦੇ ਹੁੰਦੇ ਸੀਗੇ, ਉਹਨਾਂ ਨੇ ਘਰ ਘਰ ਜਾ ਕੇ ਗਾਉਣਾ, ਉਹ ਨਿੱਕੇ ਨਿੱਕੇ ਛੱਲੀ ਵਾਲੇ ਮਾਈਕ ਹੁੰਦੇ ਸੀ, ਤਦ ਜਾ ਕੇ ਉਹਨਾਂ ਦਾ ਕਿਤੇ ਨਾਮ ਬਣਦਾ ਸੀ। ਪਤਾ ਲੱਗਦਾ ਸੀ ਵੀ ਇਹ ਇੰਨੇ ਸਾਲਾਂ ਤੋਂ ਗਾ ਰਿਹਾ ਵਾ, ਇੰਨੇ ਸਾਲ ਤੋਂ ਇਹਦੀ ਰਿਆਜ਼ ਹੈ, ਪ੍ਰੈਕਟਿਸ ਹੈ, ਵੀ ਵਿਚਰ ਰਿਹਾ, ਤਦ ਜਾ ਕੇ ਨਾਂ ਹੁੰਦਾ ਸੀ ਨਾ। ਹੁਣ ਤਾਂ ਘੰਟੇ ਕੁ ਬਾਅਦ ਪਤਾ ਲੱਗਦਾ ਕਿ ਨਵਾਂ ਸਿੰਗਰ ਆ ਗਿਆ ਜੀ, ਬਸ ਪੈਸਾ ਸਿੱਟੋ, ਗੀਤ ਸੰਗੀਤ ਸਭ ਕੁਝ ਮੌਕੇ ਤੇ ਹੀ ਮਿਲ ਜਾਂਦਾ। ਤੇਰੇ ਤੇ ਸਿਰਫ ਇਕੱਲੀ ਸ਼ਕਲ ਹੀ ਹੋਊਗੀ, ਉਹ ਵੀ ਮੇਕਅਪ ਕਰਕੇ ਉਹਨਾਂ ਨੇ ਬੜੀ ਇਸ ਤਰ੍ਹਾਂ ਬਣਾ ਦੇਣੀ ਹੈ ਕਿ ਬਹੁਤ ਬੰਦਾ ਵੀ ਬੜਾ ਵੀ ਕੁਆਲੀਫਾਈਡ ਆ, ਬੜਾ ਗਿਆਨ ਹੈ ਇਹਦੇ ਕੋਲੇ, ਪਰ ਹੁੰਦਾ ਕੱਖ ਵੀ ਨਹੀਂ ਹੈ। ਇਹੀ ਇਹਨਾਂ ਕੋਲੇ ਹੈ। ਜਿਹਨੇ ਮਰਜ਼ੀ ਸੰਤ ਇਕੱਠੇ ਕਰ ਲਓ ਜਿਹੜੇ ਫਿਰੇ ਤੁਰੇ ਅੱਜ ਕੱਲ੍ਹ ਨਾ, ਕਿ ਜਿੰਨੇ ਤੁਰੇ ਫਿਰਦੇ ਨੇ, ਇਹਨਾਂ ਨੂੰ ਪੁੱਛ ਕੇ ਦੇਖ ਲਓ ਵੀ ਚਲੋ।